ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel food of Punjab ਤੇ। ਸੋ ਕਈ ਦਿਨ ਪਹਿਲਾਂ ਆਇਆ ਸੀਗਾ ਜੀ ਆਪਣੇ ਇੱਕ ਸਬਸਕ੍ਰਾਈਬਰ ਦਾ ਆਪਾਂ ਨੂੰ ਕਮੈਂਟ। ਉਹ ਕਹਿੰਦੇ ਵੀ ਤੁਸੀਂ ਗਰਮੀਆਂ ਲਈ ਕੋਈ ਸਬਜ਼ੀਆਂ ਵਾਸਤੇ ਸਪੈਸ਼ਲ ਮਸਾਲਾ ਸਾਨੂੰ ਦੱਸਿਓ। ਤੇ ਅੱਜ ਆਪਾਂ ਤੁਹਾਨੂੰ ਇੱਕ ਬਹੁਤ ਵਧੀਆ ਮਸਾਲਾ ਦੱਸੂਗੇ, ਜਿਹੜਾ ਕਿ ਗਰਮੀਆਂ ਦੇ ਵਿੱਚ ਆਪਾਂ ਸਬਜ਼ੀਆਂ ਦੇ ਵਿੱਚ ਪਾ ਸਕਦੇ ਹਾਂ। ਬਿਲਕੁਲ ਸੌਖੇ ਜਿਹੇ ਤਰੀਕੇ ਨਾਲ ਇਹ ਬਣ ਸਕਦਾ ਏ ਤੇ ਇਹਨੂੰ ਖਾਣ ਦਾ ਕੋਈ ਨੁਕਸਾਨ ਨਹੀਂ ਹੈਗਾ ਮਸਾਲੇ ਨੂੰ, ਠੀਕ ਹੈ ਜੀ। ਜਿਵੇਂ ਕਿ ਆਪਾਂ ਬਾਜ਼ਾਰੂ ਮਸਾਲੇ ਸਬਜ਼ੀਆਂ ਦੇ ਵਿੱਚ ਪਾਉਂਦੇ ਆ ਨਾ, ਤਾਂ ਆਪਣੇ ਐਸਿਡਿਟੀ ਹੋ ਜਾਂਦੀ ਆ ਜਾਂ ਗੈਸ ਬਣ ਜਾਂਦੀ ਆ। ਇਹ ਮਸਾਲਾ ਤੁਹਾਨੂੰ ਸਹੀ ਵੀ ਰੱਖੂਗਾ, ਕੋਈ ਨੁਕਸਾਨ ਨਹੀਂ ਕਰੂਗਾ। ਕਿਵੇਂ ਇਹ ਬਣਦਾ ਏ, ਤੁਹਾਨੂੰ ਅੱਗੇ ਵੀਡੀਓ 'ਚ ਦੱਸਦੇ ਆ। ਤੇ ਆਜੋ ਰੈਸਪੀ ਕਰਦੇ ਆ ਸਟਾਰਟ। ਸੋ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਐਦਾਂ ਦੀ cooking ਵੀਡੀਓ ਦੇਖਣ ਲਈ ਸਾਡਾ ਚੈਨਲ ਜਰੂਰ ਸਬਸਕ੍ਰਾਈਬ ਕਰ ਲਿਓ ਜੀ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰ ਦਿਓ ਜੀ। ਤੇ ਆਜੋ ਫਿਰ ਤੁਹਾਨੂੰ ਬਣਾ ਕੇ ਦਿਖਾਉਂਦੇ ਆ ਸਿੰਪਲ ਤਰੀਕੇ ਨਾਲ ਵਧੀਆ ਮਸਾਲਾ ਕਿਵੇਂ ਬਣਦਾ ਏ। ਤੇ ਲਓ ਜੀ, ਨਾਰਮਲ ਜਿਹਾ ਮਸਾਲਾ ਬਣਾਉਣ ਵਾਸਤੇ ਜਿਹੜਾ ਆਪਾਂ ਨੂੰ ਸਮਾਨ ਚਾਹੀਦਾ ਏ, ਉਹ ਹੈਗਾ ਸਾਬਤਾ ਧਨੀਆ। ਲਓ ਜੀ, ਸਾਬਤਾ ਧਨੀਆ ਲੈਣਾ ਤੁਸੀਂ 100 ਗ੍ਰਾਮ ਤੇ ਇਹਦੇ ਵਿੱਚ 10 ਤੋਂ 15 ਗ੍ਰਾਮ ਜਿਹੜਾ ਤੁਸੀਂ ਜੀਰਾ ਪਾਉਣਾ ਏ ਤੇ ਇੱਕ ਚਮਚ ਪਾਉਣਾ ਏ ਕਾਲੀਆਂ ਮਿਰਚਾਂ ਦਾ ਤੇ ਇੱਕ ਪੀਸ ਇੰਨਾ ਕੁ ਪਾਉਣਾ ਆਪਾਂ ਨੇ ਦਾਲਚੀਨੀ ਦਾ। ਤੇ ਇਹ ਜਿਹੜੇ ਨਾਰਮਲ ਮਸਾਲੇ ਆ, ਤੁਸੀਂ ਥੋੜ੍ਹੇ ਜਿਹੇ ਘੱਟੇ ਪਾਉਣੇ ਆ ਇਹਦੇ ਵਿੱਚ, ਧਨੀਏ ਦੇ ਵਿੱਚ, ਕਿਉਂਕਿ ਜੇ ਜ਼ਿਆਦਾ ਪਾਉਂਗੇ ਨਾ ਤਾਂ ਇਹਦਾ ਫਲੇਵਰ ਆ ਜਿਹੜਾ ਸਟਰੋਂਗ ਹੋ ਜਾਊਗਾ ਤੇ ਫਿਰ ਇਹ ਨਾਰਮਲ ਮਸਾਲਾ ਨਹੀਂ ਰਹਿਣਾ, ਇਹ ਹੋ ਜਾਣਾ garam masala. ਤੇ ਆਪਾਂ ਨੇ ਬਣਾਉਣਾ ਹੈ ਨਾਰਮਲ ਮਸਾਲਾ, ਜਿਹੜਾ ਕਿ ਆਪਾਂ ਰੋਜ਼ ਵਰਤ ਸਕਦੇ ਹਾਂ, ਠੀਕ ਹੈ ਜੀ, ਸਬਜ਼ੀ ਦੇ ਵਿੱਚ, ਕਿਸੇ ਵੀ ਸਬਜ਼ੀ ਦੇ ਵਿੱਚ। ਤੇ ਹੁਣ ਤੁਸੀਂ ਕੀ ਕਰਨਾ ਏ, ਇਹ ਮਸਾਲੇ ਨੂੰ ਪੂਰਾ ਦਿਨ ਧੁੱਪ ਲਾਉਣੀ ਆ। ਇਹਨੂੰ ਮੰਨ ਲਓ ਆਪਾਂ ਨੇ ਸੇਕਣਾ ਸੁੱਕਣਾ ਨਹੀਂ ਹੈਗਾ ਤਵੇ ਤੇ ਜਾਂ ਕਿਸੇ ਵੀ ਕੜਾਹੀ ਦੇ ਵਿੱਚ, ਤੁਸੀਂ ਇਹਨੂੰ ਧੁੱਪ ਲਵਾਉਣੀ ਆ ਪੂਰਾ ਦਿਨ। ਮੈਂ ਇਹਨੂੰ ਧੁੱਪ ਲਵਾ ਲਈ ਆ ਤੇ ਧੁੱਪ ਲਾਉਣ ਤੋਂ ਬਾਅਦ ਆਪਾਂ ਨੇ ਇਹ ਪੀਸਣਾ ਹੈ ਮਿਕਸੀ ਦੇ ਜੱਗ ਦੇ ਵਿੱਚ, ਜਾਂ ਤੁਸੀਂ ਇਹਨੂੰ ਮਾਮ ਜਿਸਤੇ ਦੇ ਵਿੱਚ ਕੁੱਟ ਵੀ ਸਕਦੇ ਹੋ, ਠੀਕ ਹੈ ਜੀ, ਕੁੰਡੀ ਦੇ ਵਿੱਚ ਕੁੱਟ ਕੇ ਰੱਖ ਸਕਦੇ ਹੋ ਜੇ ਤੁਹਾਡੇ ਕੋਲ ਮਿਕਸੀ ਨਹੀਂ ਹੈਗੀ, ਪਰ ਆਪਾਂ ਇਹਨੂੰ ਪੀਸ ਲੂੰਗੇ। ਤੇ ਲਓ ਜੀ, ਸਾਰੇ ਮਸਾਲੇ ਆ ਜਿਹੜੇ ਆਪਾਂ ਨੇ ਮਿਕਸੀ ਵਾਲੇ ਜੱਗ ਦੇ ਵਿੱਚ ਪਾ ਲੈਣੇ ਆ। ਤੇ ਇਹ ਜੱਗ ਹੈਗਾ ਮਸਾਲਿਆਂ ਵਾਲਾ, ਠੀਕ ਹੈ ਜੀ। ਤੇ ਇਹਦੇ ਵਿੱਚ ਪਾ ਕੇ ਆਪਾਂ ਇਹ ਮਸਾਲਿਆਂ ਨੂੰ ਲਵਾਂਗੇ ਹੁਣ ਪੀਸ ਚੰਗੀ ਤਰ੍ਹਾਂ। ਤੇ ਲਓ ਜੀ, ਮਸਾਲਾ ਜਿਹੜਾ ਆਪਣਾ ਪੀਸਿਆ ਗਿਆ। ਸੋ ਇਸ ਤਰੀਕੇ ਦਾ ਇਹ ਤੁਸੀਂ ਪੀਸਣਾ ਹੈ। ਤੇ ਲਓ ਜੀ, ਮਸਾਲਾ ਬਣ ਕੇ ਆਪਣਾ ਰੈਡੀ ਹੈ ਜੀ। ਆਹ ਦੇਖੋ, ਇਹ ਹੈਗਾ ਜੀ ਨਾਰਮਲ ਮਸਾਲਾ। ਆਪਾਂ ਇਹਨੂੰ ਘਰ ਦੇ ਵਿੱਚ ਕਿਸੇ ਵੀ ਸਬਜ਼ੀ ਦੇ ਵਿੱਚ ਯੂਜ਼ ਕਰ ਸਕਦੇ ਹਾਂ। ਜਿਹੜੇ ਆਪਾਂ ਨੂੰ ਬਾਜ਼ਾਰ ਵਾਲੇ ਮਸਾਲੇ ਮਿਲਦੇ, ਜਿਵੇਂ ਕਿ dhaniya powder ਜਾਂ ਹੋਰ ਵੀ ਕੋਈ ਹੋ ਗਿਆ, ਆਪਾਂ ਨੂੰ ਪ੍ਰੋਪਰ ਪਤਾ ਨਹੀਂ ਹੁੰਦਾ ਵੀ ਉਹ ਮਸਾਲਾ ਸਹੀ ਆ ਜਾਂ ਸਹੀ ਨਹੀਂ ਹੈਗਾ, ਠੀਕ ਆ ਜੀ। ਕਿਉਂਕਿ ਪੈਕਟਾਂ ਦੇ ਵਿੱਚ ਪਿੱਛੇ ਤੇ ਮਸਾਲੇ ਤੁਰੇ ਹੁੰਦੇ ਆ, ਕਿੰਨੀ ਕਿੰਨੀ ਦੇਰ ਉਹ ਸਟੋਰਾਂ 'ਚ ਪਏ ਰਹਿੰਦੇ ਆ, ਫਿਰ ਕਰਿਆਨੇ ਵਾਲੇ ਕੋਲ ਪਏ ਰਹਿੰਦੇ ਆ। ਇਸ ਕਰਕੇ ਇਹ ਮਸਾਲਾ ਤੁਸੀਂ ਘਰੇ ਨੋਰਮਲ ਬਣਾ ਕੇ ਰੱਖ ਸਕਦੇ ਹੋ, ਠੀਕ ਹੈ ਜੀ। ਤੇ ਕੁਆਂਟਿਟੀ ਆ ਜਿਹੜੀ ਤੁਸੀਂ ਇਹਦੀ 100-200 ਗ੍ਰਾਮ ਬਣਾਉਣੀ ਆ, ਕਿਉਂਕਿ ਇਹ ਮਸਾਲੇ ਦੀ ਜਿਹੜੀ ਡੇਟ ਹੁੰਦੀ ਆ, ਤਕਰੀਬਨ ਤਕਰੀਬਨ 15 ਤੋਂ 20 ਦਿਨ ਦੀ ਹੁੰਦੀ ਹੈ, ਠੀਕ ਹੈ ਜੀ। ਹੱਦ 20-25 ਦਿਨ ਕੱਢ ਦੂਗਾ, ਕਿਉਂਕਿ ਉਸ ਤੋਂ ਬਾਅਦ ਮਸਾਲਾ ਜਿਹੜਾ ਫਿਰ ਖਰਾਬ ਹੋਣ ਲੱਗ ਜਾਂਦਾ ਏ, ਠੀਕ ਹੈ ਜੀ। ਤੇ ਲਓ ਜੀ, ਇਸ ਤਰੀਕੇ ਨਾਲ ਮਸਾਲਾ ਹੈ ਜਿਹੜਾ ਤੁਸੀਂ ਫਿਰ ਬਣਾ ਸਕਦੇ ਹੋ। ਸੋ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਜੇ ਚੈਨਲ ਤੇ ਨਵੇਂ ਹੋ ਜੀ, ਚੈਨਲ ਸਬਸਕ੍ਰਾਈਬ ਕਰ ਲਿਓ, ਠੀਕ ਹੈ ਜੀ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਲਓ ਜੀ, ਮਿਲਦੇ ਆ ਜੀ ਫਿਰ ਹੁਣ ਇੱਕ ਨਵੀਂ ਰੈਸਪੀ ਨਾਲ ਨਵੀਂ ਵੀਡੀਓ 'ਚ। ਜਦ ਤੱਕ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।